ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹੁਸ਼ਿਆਰਪੁਰ ਤੋਂ ਜਥੇਦਾਰ ਰਣਦੀਪ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਮਾਰਚ ਨੂੰ ਸੰਗਤਾਂ ਦਾ ਵੱਡਾ ਇਕੱਠ ਜੈਕਾਰਿਆਂ ਦੀ ਗੂੰਜ ਦੇ ਨਾਲ ਡੇਰਾ ਬਾਬਾ ਨਾਨਕ ਲਈ ਰਵਾਨਾ ਹੋਣ ਜਾ ਰਿਹਾ ਹੈ, ਜੋ ਕਿ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਚਾਰ ਮਾਰਚ ਨੂੰ ਦੇਰ ਸ਼ਾਮ ਨੂੰ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਵਿਖੇ ਪਹੁੰਚੇਗਾ। ਸੰਗਤਾਂ ਦੇ ਸਵਾਗਤ ਲਈ ਵੱਖ-ਵੱਖ ਤਰ੍ਹਾਂ ਦੇ ਰਸਤੇ ਦੇ ਵਿੱਚ ਲੰਗਰ ਵੀ ਇਸ ਦੌਰਾਨ ਲਗਾਏ ਜਾਣਗੇ, ਪਰ ਸਭ ਤੋਂ ਵੱਡਾ ਲੰਗਰ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਲਗਾਇਆ ਜਾਵੇਗਾ, ਜੋ ਕਿ ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਪਕਵਾਨ ਜਿਹੜੀ ਸੰਗਤਾਂ ਲਈ ਵਰਤਾਏ ਜਾਣਗੇ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਨਗਰ ਪਿੰਡ ਰੌੜ ਖਹਿਰਾ ਜੋ ਸੰਗਤ ਹਰ ਸਾਲ ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੋ ਚੋਲਾ ਸਾਹਿਬ ਦਾ ਮੇਲਾ ਹੁੰਦਾ ਹੈ, ਉਸ ਦੇ ਸੰਬੰਧ ਵਿਖੇ ਸੰਗਤ ਆਉਂਦੀ ਹੈ। ਸੰਗਤ ਵਾਸਤੇ ਪਿਛਲੇ ਰੋਜ਼ ਤੋਂ ਸਾਡੀ ਸਾਰੀ ਸੰਗਤ ਤਨ ਮਨ ਅਤੇ ਧਨ ਦੇ ਨਾਲ ਸੇਵਾ ਕਰ ਰਹੀ ਹੈ। ਲੰਗਰ ਦਿਨ ਰਾਤ ਚੱਲਦਾ ਹੈ ਔਰ ਇਸ ਦੇ ਨਾਲ ਚਾਹ ਪਕੌੜੇ, ਜਲੇਬ ਵਗੈਰਾ ਅਨੇਕ ਪ੍ਰਕਾਰ ਦੀਆਂ ਮਠਿਆਈਆਂ ਚਲਾਈਆਂ ਜਾਂਦੀਆਂ ਹਨ। ਪਿੰਡ ਦੀ ਪੰਚਾਇਤ ਅਤੇ ਸਮੂਹ ਨਗਰ ਨਿਵਾਸੀ ਰਲ ਕੇ ਮਹਾਰਾਜ ਜੀ ਦੀ ਕਿਰਪਾ ਦਾ ਸਦਕਾ ਹਰੇਕ ਸਾਲ ਵੱਧ ਤੋਂ ਵੱਧ ਸੇਵਾ ਕਰਦੇ ਹਨ। ਫਲ ਆਦਿਕ ਅਨੇਕ ਪ੍ਰਕਾਰ ਦੀ ਜੋ ਵਸਤੂ ਹੈ, ਉਹ ਇੱਥੇ ਹੁੰਦੀ ਹੈ। ਸੋ ਹਰੇਕ ਸੰਗਤ ਤਨ ਮਨ ਅਤੇ ਧਨ ਦੇ ਨਾਲ ਸੇਵਾ ਕਰਦੇ ਹਨ। ਫਲ, ਹੋਰ ਸਬਜ਼ੀਆਂ, ਦਾਲਾਂ, ਖੀਰ, ਪਕੌੜੇ, ਅਨੇਕ ਪ੍ਰਕਾਰ ਦੀਆਂ ਵਧੀਆ ਤੋਂ ਵਧੀਆ ਸਾਰੀਆਂ ਵਸਤੂਆਂ ਬਣਦੀਆਂ ਹਨ ਅਤੇ ਸੰਗਤ ਰੋਜ਼ਾਨਾ ਹੀ ਹਜ਼ਾਰਾਂ ਦੇ ਹਿਸਾਬ ਨਾਲ ਸ਼ਾਮ ਨੂੰ, ਸਵੇਰੇ, ਸਾਰਾ ਦਿਨ ਹੀ ਲੰਗਰ ਚੱਲਦਾ ਹੈ। ਸੋ ਇਸ ਜੋ ਪਰਿਵਾਰ ਜੋ ਇਹ ਜਿਸ ਘਰ ਵਿਖੇ ਆਪਾਂ ਇਹ ਲੰਗਰ ਲਾਉਂਦੇ ਹਾਂ, ਉਹ ਪਰਿਵਾਰ ਵੀ ਬਹੁਤ ਸਹਾਇਤਾ ਕਰਦਾ ਹੈ।
ਚੋਲਾ ਸਾਹਿਬ ਦੇ ਸਬੰਧ ਵਿੱਚ ਲੰਗਰ ਜੋ ਪਿੰਡ ਰੌੜ ਖਹਿਰਾ ਤੇ ਸਾਡੇ ਵੀਰ ਸਾਹਿਬਾਨ ਜੰਗ ਸਿੰਘ ਦੇ ਘਰ ਵਿੱਚ ਸਤਾਰਾਂ ਸਾਲ ਤੋਂ ਕਰੀਬ ਚੱਲਦਾ ਆ ਰਿਹਾ ਹੈ। ਲੰਗਰ ਦੇ ਪਦਾਰਥ ਬੜੀ ਕਿਰਪਾ ਹੈ ਗੁਰੂ ਪਾਤਸ਼ਾਹ ਜੀ ਦੀ, ਬੜੇ ਸੰਗਤ ਦੀ ਬੜੀ ਕਿਰਪਾ, ਅਪਾਰ ਕਿਰਪਾ ਹੈ, ਜੋ ਕਿ ਬੜੇ ਤਨ ਅਤੇ ਮਨ ਧਨ ਦੇ ਨਾਲ ਸੇਵਾ ਕਰ ਰਹੀ ਹੈ। ਛੋਟੇ ਛੋਟੇ ਵੀਰ, ਬੀਬੀਆਂ, ਭੈਣਾਂ, ਬੜੀ ਸੇਵਾ ਚੱਲ ਰਹੀ ਹੈ। ਲੰਗਰਾਂ ਦੀ ਅਟੁੱਟ ਕਿਰਪਾ ਗੁਰੂ ਪਾਤਸ਼ਾਹ ਜੀ ਦੀ, ਕਦੇ ਵੀ ਕੋਈ ਘਾਟ ਨਹੀਂ ਆਉਂਦੀ। ਸਤਾਰਾਂ ਸਾਲ ਹੋ ਚੁੱਕੇ ਨੇ, ਕ- ਪਾਤਸ਼ਾਹ ਸੱਚੇ ਪਾਤਸ਼ਾਹ ਮਿਹਰਾਂ ਕਰਨੀਆਂ, ਸਾਧ ਸੰਗਤ ਤੇ ਚੜ੍ਹਦੀ ਕਲਾ ਰੱਖਣੀ, ਇਸੇ ਤਰ੍ਹਾਂ ਹੀ ਸੇਵਾ ਕਰਦੇ ਬਲ ਬਖਸ਼ਣੇ, ਪਿਆਰ ਇਤਫਾਕ ਰੱਖਣਾ। ਗੁਰੂ ਪਾਤਸ਼ਾਹ ਜੀ ਇਹੀ ਅਰਦਾਸ ਕਰਦੇ ਹਾਂ ਪਾਤਸ਼ਾਹ ਜੀ ਦੇ ਅੱਗੇ ਕਿ ਪ੍ਰੇਮ ਇਤਫਾਕ ਰੱਖਣਾ, ਚੜ੍ਹਦੀਆਂ ਕਲਾ ਰੱਖਣੀਆਂ। ਇਸ ਤਰ੍ਹਾਂ ਹੀ ਪਦਾਰਥ ਚੱਲਦੇ ਨੇ, ਜਿੱਦਾਂ ਖੀਰਾਂ ਦੇ ਲੰਗਰ ਚੱਲਦੇ ਨੇ, ਜਲੇਬੀਆਂ ਦੇ ਲੰਗਰ ਚੱਲ ਰਹੇ ਨੇ, ਕੋਈ ਪਦਾਰਥ, ਕੋਈ ਲੱਡੂ ਵੰਡ ਗਿਆ ਚੱਲਦੇ ਨੇ। ਗੁਰੂ ਪਾਤਸ਼ਾਹ ਜੀ ਦੇ ਅਟੋਟ ਕਿਰਪਾ ਹੈ ਮਾਲਕ ਦੀ, ਸੱਚੇ ਪਾਤਸ਼ਾਹ ਦੀ, ਬਹੁਤ ਚੜ੍ਹਦੀ ਚੜ੍ਹਦੀ ਕਲਾ। ਸਾਧ ਸੰਗਤ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਕਿ ਲੰਗਰ ਜ਼ਰੂਰ ਛਕ ਕੇ ਜਾਇਓ ਜੀ। ਲੰਗਰ ਗੁਰੂ ਪਾਤਸ਼ਾਹ ਜੀ ਦਾ ਹੈ, ਨਾਨਕ ਪਾਤਸ਼ਾਹ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਹ ਜੋ ਲੰਗਰ ਦੀ ਸੇਵਾ ਹੈ ਪਿੰਡ ਰੌੜ ਖਹਿਰਾ ਤੇ ਸਮੁੱਚੇ ਇਲਾਕੇ ਦੀ ਸੰਗਤ ਵੱਲੋਂ ਸੇਵਾ ਕੀਤੀ ਜਾ ਰਹੀ ਹੈ, ਜੋ ਨਿਰੰਤਰ ਸਤਾਰਾਂ ਸਾਲ ਤੋਂ ਵੀਰ ਜੰਗ ਸਿੰਘ ਦੇ ਘਰ ਜੋ ਕਿ ਸਾਨੂੰ ਇਹ ਜਗ੍ਹਾ ਦਿੰਦੇ ਆ, ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮਟਰ ਪਨੀਰ, ਦਾਲ ਚੌਲ, ਰੁਮਾਲੀ ਰੋਟੀ, ਖੀਰ ਬਦਾਮਾਂ ਵਾਲੀ, ਇੱਦਾਂ ਅਲੱਗ-ਅਲੱਗ ਤਰ੍ਹਾਂ ਦੇ ਸੰਤਰਿਆਂ ਦੀ ਸੇਵਾ, ਹੋਰ ਬਹੁਤ ਤਰ੍ਹਾਂ ਦੀ ਪਾਣੀ ਦੀ ਸੇਵਾ ਤੇ ਹੋਰ ਸੰਗਤਾਂ ਵੱਲੋਂ ਲਗਾਤਾਰ ਐਨ ਆਰ I ਵੀਰਾਂ ਵੱਲੋਂ ਤੇ ਸਮੁੱਚੇ ਇਲਾਕੇ ਵੱਲੋਂ ਬੜੇ ਵੱਡੇ ਪੱਧਰ ਤੇ ਸੇਵਾ ਚੱਲ ਰਹੀ ਆ। ਸੋ ਸੰਗਤ ਦੇ ਸਹਿਯੋਗ ਦੇ ਨਾਲ ਕਈ ਇਹੋ ਜਿਹੇ ਪਕ- ਪਕਵਾਨ ਬਣਦੇ ਨੇ ਜੋ ਫਾਈਵ ਸਟਾਰ ਹੋਟਲਾਂ ਦੇ ਵਿੱਚ ਖਾਧੇ ਜਾਂਦੇ ਨੇ, ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਡੇ ਸਰਦਾਰ ਸੁਖਵਿੰਦਰ ਸਿੰਘ ਆੜ੍ਹਤੀ ਸਾਹਿਬ, ਪ੍ਰਤਾਪ ਸਿੰਘ ਸਰਪੰਚ ਸਾਹਿਬ, ਹੋਰ ਅਲੱਗ-ਅਲੱਗ ਸ਼ਖਸੀਅਤਾਂ ਜੋ ਕਿ ਪੂਰੇ ਚੰਗੀ ਤਰ੍ਹਾਂ ਸਹਿਯੋਗ ਦੇ ਕੇ ਨਿਰੰਤਰ ਤੌਰ ਤੇ ਇਹ ਸੇਵਾ ਚੱਲਦੀ ਆ। ਤੇ ਅਲੱਗ-ਅਲੱਗ ਬਹੁਤ ਧੰਨਵਾਦ ਹੈ ਸੰਗਤਾਂ ਦਾ ਕਿ ਜੋ ਅ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਚੋਲਾ ਸਾਹਿਬ ਦੇ ਸੰਬੰਧ ਵਿੱਚ ਜੋ ਹਰ ਸਾਲ ਇਹ ਲੰਗਰ ਲਾਏ ਜਾਂਦੇ ਨੇ ਤੇ ਸੰਗਤਾਂ ਆਉਂਦੀਆਂ ਨੇ, ਛਕਦੀਆਂ ਨੇ। ਤੇ ਹੋਰ ਇਲਾਕੇ ਦੀ ਸੰਗਤਾਂ ਨੂੰ ਬੇਨਤੀ ਆ ਕਿ ਪਿੰਡ ਦਲੇਰਪੁਰ ਦੇ ਅੱਡੇ ਦੇ ਵਿੱਚ ਜੋ ਇਹ ਲੰਗਰ ਚੱਲਦਾ ਏ ਤੇ ਵੱਧ ਤੋਂ ਵੱਧ ਸਹਿਯੋਗ ਦਿਓ, ਲੰਗਰ ਛਕ ਕੇ ਜਾਓ ਤੇ ਇਸੇ ਹੀ ਤਰ੍ਹਾਂ ਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।